ਵੀ ਭਰਾਵੋ, ਸਥਿਤੀ ਨੂੰ ਸਮਝੋ। ਜਿੱਦਣ ਇਹ ਵੱਡੇ ਵੱਡੇ ਮੌਲ ਬਣ ਗਏ ਤਾਂ ਤੁਹਾਡੀ ਦੁਕਾਨਦਾਰੀ ਨਹੀਂ ਚੱਲਣੀ। ਇਹ ਨਵੀਂ ਇੱਕ ਖੇਡ ਹੈ ਸਾਰੀ ਦੁਨੀਆ ਦੇ ਵਿੱਚ ਹਰ ਕਿੱਤਾ ਕਾਰਪੋਰੇਟਸ ਦੇ ਹੱਥ 'ਚ ਦੇਣ ਦਾ। ਜੇ ਵੱਡੇ ਵੱਡੇ ਕਾਰਪੋਰੇਟਸ ਇੱਥੇ ਆ ਗਏ, ਮੈਂ ਇੱਕ ਜ਼ਿਕਰ ਕੀਤਾ ਸੀ ਕੇਂਦਰੀ ਵਪਾਰ ਮੰਤਰੀ ਦੇ ਬਿਆਨ ਦਾ, ਪਿਊਸ਼ ਗੋਇਲ ਦਾ। ਉਹਨੇ ਅੱਜ ਤੋਂ 7-8 ਮਹੀਨੇ ਪਹਿਲਾਂ ਕਿਹਾ ਸੀ ਵੀ ਭਾਰਤ ਵਿੱਚ ਦੋ ਕੰਪਨੀਆਂ ਆਈਆਂ ਨੇ, ਐਮਾਜ਼ਨ ਤੇ ਫਲਿੱਪਕਾਰਟ, ਅਮਰੀਕਾ ਤੋਂ ਆਈਆਂ ਨੇ। ਉਹ ਇੱਕ ਸਾਲ ਦੇ ਵਿੱਚ ਭਾਰਤ ਦਾ 4% ਬਿਜ਼ਨਸ ਖੋਹ ਕੇ ਲੈ ਗਈਆਂ। 4% ਬਹੁਤ ਵੱਡੀ ਗੱਲ ਹੁੰਦੀ ਹੈ। ਔਰ ਉਹਨੇ ਕਿਹਾ ਵੀ 5-7 ਸਾਲ ਤੇ ਬਾਅਦ ਜਿਸ ਤਰ੍ਹਾਂ ਉਹ ਅੱਗੇ ਵਧ ਰਹੀਆਂ ਨੇ, ਉਹ ਅੱਧਾ ਬਿਜ਼ਨਸ ਜਿਹੜਾ ਭਾਰਤ ਦਾ ਉਹ ਕਾਬੂ ਕਰ ਲੈਣਗੀਆਂ। ਤੁਸੀਂ ਘਰ ਬੈਠੇ, ਅੱਜ ਹੁਣ ਨਵਾਂ ਟੈਕਨੋਲੋਜੀ ਦਾ ਸਮਾਂ ਹੈ, ਬੱਚੇ ਘਰ ਬੈਠੇ ਆਰਡਰ ਦਿੰਦੇ ਨੇ, ਜੋ ਚੀਜ਼ ਲੈਣੀ ਹੈ ਘਰੇ ਆ ਜਾਂਦੀ ਹੈ ਔਰ ਸਸਤੀ ਆਉਂਦੀ ਹੈ। ਇੱਕ ਗੱਲ ਸਾਨੂੰ ਸਮਝਣੀ ਚਾਹੀਦੀ ਹੈ, ਜਿਹੜੇ ਕਾਰਪੋਰੇਟ ਹਾਊਸਿਸ ਨੇ ਉਹਨਾਂ ਦਾ ਇੱਕ ਤੈਅਸ਼ੁਦਾ ਫਾਰਮੂਲਾ ਹੈ ਵੀ ਜਦੋਂ ਮਾਰਕੀਟ 'ਚ ਐਂਟਰ ਕਰਦੇ ਨੇ, ਇਹ ਮਿੱਥ ਕੇ ਜਾਂਦੇ ਨੇ ਵੀ ਘਾਟਾ ਪਾਉਣਾ 2 ਸਾਲ, 3 ਸਾਲ, ਜਦ ਤੱਕ ਜਿਹੜਾ ਪਹਿਲਾਂ ਉੱਥੇ ਕੰਮ ਕਰਦਾ ਹੈ, ਜਿਹਦੇ ਨਾਲ ਉਹਦਾ ਕੰਪੀਟੀਸ਼ਨ ਹੁੰਦਾ ਹੈ, ਉਹ ਖਤਮ ਨਹੀਂ ਹੋ ਜਾਂਦਾ, ਉਦੋਂ ਤੱਕ ਘਾਟਾ ਪਾ ਕੇ ਕਾਰੋਬਾਰ ਕਰਨਾ ਹੈ।